ਲੋ ਜੀ, ਅੱਜ ਤੁਹਾਨੂੰ ਅਸੀਂ ਪਟਿਆਲੇ ਦੀ ਸੈਰ ਕਰਾਵਾਂਗੇ, ਪਟਿਆਲਾ ਵਿਰਾਸਤੀ ਸੈਰ। ਇਹ ਸਾਡੇ ਪਟਿਆਲੇ ਸ਼ਹਿਰ ਦਾ ਫੂਲ ਥੀਏਟਰ, ਜੋ ਕਿ ਬਹੁਤ ਪੁਰਾਣਾ ਥੀਏਟਰ ਆ। ਇਹਦੇ ਸਾਹਮਣੇ ਫੁਹਾਰਾ ਚੌਂਕ ਆ ਜੀ, ਜਿਹੜਾ ਰਾਤ ਨੂੰ ਲਾਈਟਾਂ ਜਗਦੀਆਂ ਨੇ, ਪਾਣੀ ਦੀ ਫੁਹਾਰਾਂ ਨਿਕਲਦੀਆਂ ਨੇ, ਫੁਹਾਰਾ ਇਹਨੂੰ, ਫੁਹਾਰਾ ਚੌਂਕ ਕਹਿੰਦੇ ਨੇ ਇਹਨੂੰ। ਮੇਰੇ ਨਾਲ ਮੇਰਾ ਦੋਸਤ ਰੰਧਾਵਾ ਸਿੰਘ, ਮੇਰਾ ਅਜੀਜ਼ ਪਿਆਰਾ ਦੋਸਤ ਰੰਧਾਵਾ ਸਿੰਘ ਤੇ ਮੈਂ ਤੁਹਾਡਾ Mattu Pradhan। ਚਲੋ ਆਪਾਂ ਚੱਲੀਏ ਮਾੜਾ ਜਿਹਾ, ਤੁਹਾਨੂੰ ਸੈਰ ਕਰਾਉਂਦੇ ਹਾਂ ਪਟਿਆਲੇ ਦੀ। ਚਲੋ ਜੀ ਰੰਧਾਵਾ ਜੀ। ਹੌਲੀ ਚਲੋ। ਲੋ ਜੀ, ਇਹ ਸਾਡਾ ਪਟਿਆਲੇ ਦਾ ਫੁਹਾਰਾ ਚੌਂਕ। ਇਹ ਰਾਤ ਨੂੰ, ਇਹਦੇ ਕੋਲ ਲਾਈਟਾਂ ਲੱਗੀਆਂ ਹੋਈਆਂ, ਰਾਤ ਨੂੰ ਚੱਲਦਾ ਹੈ। ਅੱਜ ਅਸੀਂ ਤੁਹਾਨੂੰ ਇੱਕ ਹਵੇਲੀ ਲੈ ਕੇ ਜਾਵਾਂਗੇ। ਅੱਜ ਅਸੀਂ ਤੁਹਾਨੂੰ ਹਵੇਲੀ ਲੈ ਕੇ ਜਾਵਾਂਗੇ, ਪੁਰਾਣੀ ਹਵੇਲੀ, ਜਿਹੜੀ ਕਿ ਬਾਹਰੋਂ ਬਿਲਕੁਲ ਵੀ ਪਤਾ ਨਹੀਂ ਲੱਗਦਾ ਵੀ ਅੰਦਰ ਕੁਛ ਹੈ, ਹਵੇਲੀ ਟਾਈਪ ਕੁਛ ਹੈ। ਬਾਹਰ ਦਰਖਤਾਂ ਨਾਲ ਘਿਰੀ ਹੋਈ ਆ ਉਹ। ਬਾਹਰੋਂ ਜਿਵੇਂ ਮਰਜ਼ੀ ਤੁਸੀਂ ਆਲੇ ਦੁਆਲੇ ਲੰਘੀ ਜਾਓ, ਤੁਹਾਨੂੰ ਕੁਛ ਵੀ ਨਹੀਂ ਪਤਾ ਲੱਗੇਗਾ। ਤੇ ਚਲੋ ਅੱਜ ਤੁਹਾਨੂੰ ਦਿਖਾਵਾਂਗੇ, ਇੰਜੋਇਮੈਂਟ ਕਰਾਂਗੇ ਹਵੇਲੀ ਦੇ ਵਿੱਚ, ਉੱਥੇ ਜਾ ਕੇ ਦੇਖਾਂਗੇ ਉੱਥੇ ਕੁਛ ਮਿਲਦਾ ਜਾਂ ਨਹੀਂ ਮਿਲਦਾ। ਹਵੇਲੀ ਤੁਹਾਨੂੰ ਵੀ ਦਿਖਾਵਾਂਗੇ ਅਸੀਂ। ਤੇ ਅਸੀਂ 22 ਨੰਬਰ ਦਾ ਪੁਲ ਉਤਰ ਰਹੇ ਹਾਂ ਹੁਣ। ਇਹ ਅਸੀਂ 22 ਨੰਬਰ ਦਾ ਪੁਲ ਕ੍ਰੋਸ ਕਰ ਚੁੱਕੇ ਹਾਂ ਜੀ। ਉਹ ਸਾਹਮਣੇ ਜਿੰਮ ਆ। ਬਹੁਤ ਸੋਹਣਾ ਸ਼ਹਿਰ ਆ ਜੀ ਪਟਿਆਲਾ। ਪਟਿਆਲੇ ਦੇ ਨਾਮ ਤੋਂ ਬਹੁਤ ਚੀਜ਼ਾਂ ਮਸ਼ਹੂਰ ਨੇ, ਪਟਿਆਲਾ ਪੈਗ, ਪਟਿਆਲਾ ਸਲਵਾਰ, ਪਟਿਆਲਾ ਜੁੱਤੀ, ਬਹੁਤ ਚੀਜ਼ਾਂ ਹੈ। ਸਾਡਾ ਜੱਗੀ ਸਵੀਟ ਆ ਗਿਆ ਜੀ, ਮਸ਼ਹੂਰ ਪਟਿਆਲੇ ਦਾ। ਤੇ ਲੋ ਜੀ, ਸਫ਼ਰ ਜਾਰੀ ਆ। ਤੇ ਵੀਡੀਓ ਥੋੜ੍ਹੀ ਜਿਹੀ ਜੇ ਲੰਬੀ ਹੁੰਦੀ ਆ ਤਾਂ ਮਾਫੀ ਕਰਨਾ, ਪਰ ਵੀਡੀਓ ਪੂਰੀ ਜ਼ਰੂਰ ਦੇਖਣਾ ਵੀਡੀਓ, ਨਜ਼ਾਰੇਦਾਰ ਵੀਡੀਓ ਆ।
ਚਲੋ, ਚਲੋ, ਚਲੋ। ਲੋ ਜੀ, ਹੁਣ ਅਸੀਂ ਆਪਾਂ ਚੱਲਦੇ ਚੱਲਦੇ ਸਕੂਟਰ 'ਤੇ ਚੱਲ ਤਾਂ ਰਹੇ ਨਹੀਂ, ਅਸੀਂ ਸਕੂਟਰੀ ਤੇ ਬੈਠੇ ਆ। ਇਹ ਸਾਡਾ ਥਾਪਰ ਕਾਲਜ ਆ ਗਿਆ। ਥਾਪਰ ਕਾਲਜ ਤੋਂ ਅਸੀਂ ਨਾਭਾ ਰੋਡ ਨੂੰ ਮੁੜਾਂਗੇ। ਸਾਡੇ ਰੰਧਾਵਾ ਜੀ ਸਕੂਟਰੀ ਡਰਾਈਵ ਕਰ ਰਹੇ ਨੇ। ਇਹ ਅਸੀਂ ਹੁਣ ਜੀ ਨਾਭਾ ਰੋਡ ਨੂੰ ਮੁੜ ਗਏ ਆ। ਇਹ ਜਿਹੜੀ ਜਗ੍ਹਾ ਸਾਡੇ ਪਟਿਆਲੇ ਤੋਂ ਤਕਰੀਬਨ 7-8 ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦੀ ਹੈ। ਸਾਡੇ ਰੰਧਾਵਾ ਜੀ, ਇਹਨਾਂ ਦੀ ਤਮੰਨਾ ਸੀ, ਕਹਿੰਦੇ ਜੀ ਹਵੇਲੀ ਦੇਖਣੀ ਆ। ਮੈਂ ਕਿਹਾ ਜੀ ਖਤਰਨਾਕ ਕੰਮ ਆ, ਉਹ ਕਹਿੰਦੇ ਨਹੀਂ ਜੀ, ਅਸੀਂ ਡਰਦੇ ਹੀ ਨਹੀਂ ਗੇ।
ਉੱਥੇ ਨਾ ਜੀ ਭੂਤ ਪ੍ਰੇਤ ਨੇ, ਭੂਤ ਪ੍ਰੇਤ।
ਇਹ ਕਹਿੰਦੇ ਭੂਤ ਪ੍ਰੇਤ ਦੇਖਣ ਜਾ ਰਿਹਾ ਵੀ ਉੱਥੇ ਕਿਹੜਾ ਭੂਤ। ਰੰਧਾਵਾ ਜੀ ਵੇਟ ਕਰਦੇ ਨੇ ਆਪਣਾ ਉੱਥੇ। ਚਲੋ ਦੇਖਦੇ ਆ। ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ ਮੇਰੇ ਭਰਾ, ਜੇ ਵੀਡੀਓ ਪਸੰਦ ਆਈ। ਤੁਹਾਨੂੰ ਪਟਿਆਲੇ ਦੇ ਦਰਸ਼ਨ ਕਰਾ ਰਹੇ ਹਾਂ। ਹਿੰਦੁਸਤਾਨ ਪੰਜਾਬ ਦਾ ਫੇਮਸ ਪਟਿਆਲਾ ਸ਼ਹਿਰ। ਪਟਿਆਲਾ ਸ਼ਹਿਰ ਤੋਂ ਬਹੁਤ ਚੀਜ਼ਾਂ ਮਸ਼ਹੂਰ ਨੇ ਜੀ। ਗਾਣਿਆਂ ਦੇ ਵਿੱਚ, ਫਿਲਮਾਂ ਦੇ ਵਿੱਚ ਪਟਿਆਲਾ ਸ਼ਹਿਰ ਦੇ ਨਾਮ ਤੋਂ ਬਹੁਤ ਚੀਜ਼ਾਂ ਆਉਂਦੀਆਂ ਨੇ। ਲੋ ਜੀ, ਥੋੜ੍ਹੀ ਜਿਹੀ ਦੂਰੀ ਦੇ ਉੱਤੇ ਹੁਣ ਆਪਾਂ ਨਾਭਾ ਰੋਡ ਕੰਨੀ ਨੂੰ ਜਾ ਰਹੇ ਸੀਗੇ ਤਾਂ ਭਾਖੜਾ ਆਏਗੀ। ਤੁਹਾਨੂੰ ਭਾਖੜਾ ਦੇ ਵੀ ਦਰਸ਼ਨ ਕਰਾਵਾਂਗੇ। ਅਸੀਂ ਤਕਰੀਬਨ ਪਟਿਆਲੇ ਦੇ ਥੋੜ੍ਹਾ ਬਾਹਰ ਆ ਗਏ।
ਬਸ ਬਹੁਤ ਅੱਗੇ ਬਣਾਵਾਂਗੇ।
ਹੈਂ?
ਬਹੁਤ ਹੈ ਬਸ।
ਉਹ ਨਹੀਂ, ਭਾਖੜਾ ਤੱਕ ਤੇ ਚੱਲ। ਲੋ ਜੀ, ਰੰਧਾਵਾ ਸਿੰਘ ਤੇ ਤੁਹਾਡਾ ਭਰਾ ਹੁਣ ਅਸੀਂ ਨਾਭੇ ਵਾਲੀ ਭਾਖੜਾ ਤੇ ਪਹੁੰਚ ਚੁੱਕੇ ਹਾਂ। ਇੱਧਰ ਸਾਈਡ ਤੋਂ ਇੱਧਰ, ਉੱਧਰ, ਉੱਧਰ ਹੀ, ਉੱਪਰ ਹੀ ਲਾ ਲਈ ਬਸ। ਇਹ ਆ ਗਈ ਸਾਡੇ ਨਾਭੇ ਵਾਲੀ ਭਾਖੜਾ। ਇਹ ਦੇਖੋ, ਪਾਣੀ ਚੱਲ ਰਿਹਾ ਜੀ। ਚਲੋ ਜੀ, ਚਲੋ, ਚਲੋ, ਚਲੋ। ਉਹ ਭਾਖੜਾ ਅਸੀਂ ਕ੍ਰਾਸ ਕਰ ਚੁੱਕੇ ਹਾਂ। ਪੰਡਤ ਜੀ ਹਵਨ ਕਰ ਰਹੇ ਨੇ, ਉਹ ਸਾਹਮਣੇ ਬੈਠੇ। ਆਪਾਂ ਹੁਣ ਜੀ ਦੋਸਤੋ, ਆਪਾਂ ਹੁਣ ਪਟਿਆਲੇ ਤੋਂ ਤਕਰੀਬਨ 9-10 ਕਿਲੋਮੀਟਰ ਬਾਹਰ ਆ ਚੁੱਕੇ ਹਾਂ। ਤੇ ਹੁਣ ਉਰੇ ਤੋਂ ਆਪਾਂ ਮੁੜਾਂਗੇ ਅੱਗੋਂ, ਰਾਈਟ ਮੁੜਾਂਗੇ। ਇਹ ਦੇਖੋ ਜੀ, ਇੱਧਰ ਸਾਰਾ ਜੰਗਲ ਦਾ ਏਰੀਆ ਆ ਗਿਆ। ਇੱਧਰੋਂ, ਇੱਧਰੋਂ ਮੁੜਨਾ ਆਪਾਂ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਚੱਲ, ਚੱਲ, ਚੱਲ। ਚਲੋ ਜੀ। ਲਓ ਜੀ, ਇਹ ਅਸੀਂ ਹੁਣ ਉਹ ਹਵੇਲੀ ਵੱਲ ਨੂੰ ਰਸਤਾ ਮੁੜ ਗਿਆ ਇਹ। ਹੈਂ? ਲੋ ਜੀ, ਮੈਂ ਤੇ ਰੰਧਾਵਾ ਸਿੰਘ ਉਰੇ ਹਵੇਲੀ ਦੇ ਬਾਹਰ ਪਹੁੰਚ ਚੁੱਕੇ ਹਾਂ। ਆਹ ਸਾਡੇ ਪਿੱਛੇ ਖੰਡਰ ਦਿਖ ਰਹੇ ਨੇ। ਲੋਕਾਂ ਦਾ ਮੰਨਣਾ ਵੀ ਉਰੇ ਬਹੁਤ ਇੱਕ ਖਤਰਨਾਕ ਚੀਜ਼ਾਂ ਦਾ ਸਾਇਆ ਆ ਤੇ ਕਈ ਲੋਕਾਂ ਨੂੰ ਇਹ ਦਿਖੀਆਂ ਵੀ ਨੇ ਉਰੇ। ਚਲੋ ਦੇਖਦੇ ਹਾਂ ਅੰਦਰ ਜਾ ਕੇ। ਵਿਰਾਸਤਾਂ ਦੇ ਸ਼ਹਿਰ ਦੇ ਵਿੱਚ ਬਹੁਤ ਪੁਰਾਣੀ ਇਮਾਰਤ ਆ ਇਹ। ਸਾਡੇ ਰੰਧਾਵਾ ਸਿੰਘ ਜੀ। ਵਜ਼ਨ ਪੈ, ਵਜ਼ਨ ਵੱਧਦਾ ਉਰੇ।
ਮੈਨੂੰ ਤਾਂ ਕੋਈ ਵਜ਼ਨ ਨਹੀਂ ਪਿਆ।
ਇੱਧਰ ਆ ਜਾ, ਤੈਨੂੰ ਦਿਖਾ ਦਿੰਦਾ, ਦੇਖਣੀ ਬਸ ਚੀਜ਼।
ਆਇਆ ਪਹਿਲਾਂ?
ਹਾਂ, ਉਰੇ ਆਏ ਪਏ ਹਾਂ ਅਸੀਂ।
ਸਾਰਾ ਕੁਝ ਪੱਕਾ ਹੈ।
ਕਹਿੰਦੇ ਨੇ ਵੀ ਉਰੇ ਕੋਈ ਚੀਜ਼ ਰਹਿੰਦੀ ਆ, ਉਹ ਲੋਕਾਂ ਨੂੰ ਦਿਖਦੀ ਵੀ ਆ। ਆ ਜਾ ਬਈ, ਇੱਥੇ ਰਹਿੰਦੀ ਆ। ਇੱਧਰ, ਇੱਧਰ, ਇੱਧਰ। ਕੋਈ ਚੀਜ਼ ਹੈ ਉਰੇ ਜਿਹੜੀ ਸਾਨੂੰ ਉਰੇ ਹੋਣ ਦਾ ਅਹਿਸਾਸ ਕਰਾ ਸਕੇ? ਓ ਤੇਰੀ ਰੰਧਾਵੇ, ਇੱਟ ਕਿੱਥੋਂ ਆਈ ਆ ਇਹ?
ਉਹ ਉੱਪਰੋਂ।
ਹੈਂ?
ਉੱਪਰੋਂ।
ਉੱਪਰੋਂ ਆਈ ਆ?
ਹੋਰ।
ਦੇਖੋ ਜੀ, ਕੋਈ ਜਿਹੜੀ ਵੀ ਚੀਜ਼ ਹੈਗੀ ਆ ਉਰੇ, ਅਸੀਂ ਉਹਨੂੰ ਕੋਈ ਨੁਕਸਾਨ ਪਹੁੰਚਾਉਣ ਨਹੀਂ ਆਏ, ਤਾਂ ਅਸੀਂ ਵੈਸੇ ਹੀ ਉਰੇ ਦੇਖਣ ਆਏ ਆਂ ਇੱਕ। ਸਾਨੂੰ ਕੋਈ ਨੁਕਸਾਨ ਨਾ ਪਹੁੰਚਾਇਆ ਜਾਵੇ। ਦੇਖੋ ਕਿੰਨੀ ਸੋਹਣੀ ਪੁਰਾਣੀ ਇਮਾਰਤਾਂ ਬਣੀਆਂ ਵੀਆਂ ਨੇ ਇਹ। ਰੰਧਾਵੇ ਆ ਇੱਧਰ। ਰੰਧਾਵਾ ਜੀ।
ਆ ਗਿਆ ਜੀ।
ਆ ਜਾਓ, ਅੱਗੇ ਆ ਜਾਓ।
ਬਈ ਆ ਗਏ।
ਧਿਆਨ ਨਾਲ, ਉਰੇ ਸੱਪ ਸੁੱਪ ਵੀ ਹੋ ਸਕਦੇ ਨੇ ਰੰਧਾਵਾ ਜੀ। ਹੈਂ? ਉਰੇ ਸੱਪ ਵੀ ਹੋ ਸਕਦੇ ਨੇ।
ਚੱਲ ਬਸ ਆ ਜਾ ਹੁਣ।
ਇੱਧਰ, ਇੱਧਰ। ਧਿਆਨ ਨਾਲ, ਧਿਆਨ ਨਾਲ। ਹੈਂ? ਇੱਧਰ, ਇੱਧਰ ਆ, ਆ ਜਾ। ਹਵਾ ਪੂਰੀ ਜ਼ੋਰ ਦੀ ਚੱਲ ਰਹੀ ਆ ਜੀ, ਹਨੇਰੀ। ਇਹ ਜਿਹੜਾ ਪਿੱਪਲ ਦਾ ਪੇੜ ਆ, ਬਹੁਤ ਪੁਰਾਣਾ। ਦੇਖੋ ਤੁਸੀਂ ਪੂਰੇ ਇਸ ਹਵੇਲੀ ਦੇ ਉੱਤੇ ਇਸ ਪਿੱਪਲ ਦਾ ਪਿੱਪਲ ਨੇ ਆਪਣਾ ਕਬਜ਼ਾ ਕਰ ਰੱਖਿਆ ਪਿਆ। ਦੇਖੋ ਜਟਾਵਾਂ ਪਿੱਪਲ ਦੀਆਂ, ਬਹੁਤ ਪੁਰਾਣਾ ਪਿੱਪਲ ਹੈ। ਉਹ ਆ ਜਾ, ਕਿੱਧਰ ਜਾ ਰਿਹਾ ਹੁਣ? ਕਿੱਧਰ ਜਾ ਰਿਹਾ ਤੂੰ? ਕਿਉਂ, ਕੀ ਹੋ ਗਿਆ? ਉਰੇ ਆਉਣ ਦੀ ਵੀ ਕਾਹਲੀ ਤੇ ਹੁਣ ਜਾਣ ਦੀ ਵੀ ਕਾਹਲੀ ਆ ਤੈਨੂੰ। ਇੱਟ ਕਿੱਥੋਂ ਆਈ ਸੀ ਯਾਰ? ਹੈਂ? ਹਾਂਜੀ, ਲੈ ਆ ਜਾ, ਬਣਾ ਲਾ ਤੂੰ ਆਪਣੀ ਜੇ ਬਣਾਣੀ ਆ ਕੁਛ।
ਬਣਾ ਲਈ?
ਹੈਂ? ਪੁਰਾਣੀ ਇੱਟਾਂ ਲੱਗੀਆਂ ਹੋਈਆਂ ਨੇ, ਖੰਡਰ ਹੋਇਆ ਪਿਆ ਜੀ ਇਹ ਸਾਰਾ। ਬੁਲਾਈਏ ਕਿਸ ਚੀਜ਼ ਨੂੰ? ਬੁਲਾਈਏ ਚੀਜ਼ ਨੂੰ?
ਬੁਲਾ ਲਾ, ਗੱਲਬਾਤ ਕਰ ਲੈ।
ਉਰੇ ਕੋਈ ਚੀਜ਼ ਹੈ ਜਿਹੜੀ ਸਾਨੂੰ ਕੁਛ ਆਪਣਾ ਹੋਣ ਦਾ ਸਬੂਤ ਦੇਵੇ ਉਰੇ, ਵੀ ਉਹ ਉਰੇ ਮੌਜੂਦ ਹੈ? ਰੰਧਾਵੇ, ਆ ਜਾ, ਆ ਗਈ। ਉਹ ਆ ਗਈ ਗੁਰੂ ਅੰਦਰ। ਆ ਜਾ। ਉਹ ਆ ਜਾ। ਉਹ ਆ ਗਈ। ਆ ਤੈਨੂੰ ਦਿਖਾਵਾਂ। ਉਹ ਆ ਦਿਖਾਵਾਂ ਤੈਨੂੰ। ਰੰਧਾਵਾ ਜੀ ਸਾਡੇ ਬਾਹਰ ਚਲੇ ਗਏ ਨੇ। ਉਹ ਇੱਧਰ ਵੀ ਕਮਰਾ ਗੁਰੂ। ਉਰੇ ਨਾ ਮੈਂ ਹੁੰਦਾ, ਉਰੇ ਇੱਕ ਚੜੇਲ ਰਹਿੰਦੀ ਆ, ਉਹ ਬੰਜਾਰਨ ਕਹਿੰਦੇ ਨੇ ਉਹਨੂੰ, ਬੰਜਾਰਨ। ਰਿਐਲਿਟੀ ਆ, ਉਰੇ ਲੋਕਾਂ ਨੇ ਲਾਈਵ ਦੇਖੀ ਆ। ਸੋਨੇ ਨਾਲ ਲੱਦੀ ਹੁੰਦੀ ਆ ਉਹ। ਚਲੋ, ਤੁਹਾਡੇ ਲਈ ਇਹ ਮੇਰਾ ਦੂਸਰਾ ਵਲੌਗ ਆ ਇਹ। ਤੇ ਉਰੇ ਆਏ ਅਸੀਂ, ਕੁਝ ਦਿਖਿਆ ਤੁਹਾਨੂੰ ਕੁਝ? ਅਗਰ ਤੁਹਾਨੂੰ ਕੁਝ ਇੱਥੇ ਲੱਗੀ ਆ ਚੀਜ਼, ਕਿਸੇ ਨੂੰ ਵੀ ਦਿਖੀ ਹੋਵੇ ਤਾਂ ਕਮੈਂਟ ਦੇ ਰਾਹੀਂ ਜ਼ਰੂਰ ਦੱਸਿਓ। ਤੇ ਅਗਰ ਵੀਡੀਓ ਜੇ ਪਸੰਦ ਆਈ ਆ ਤਾਂ ਲਾਈਕ ਕਰਿਓ।